ਪ੍ਰਿਯੰਕਾ ਗਾਂਧੀ ਦੇ ਵਿੱਚ ਇੰਦਰਾ ਗਾਂਧੀ ਦੀ ਛਵੀ ਵੇਖਣ ਵਾਲੇ ਕਾਂਗਰਸੀ ਵਰਕਰਾਂ ਦੀ ਲੰਮੇ ਸਮੇਂ ਤੋਂ ਮੰਗ ਰਹੀ ਹੈ ਕਿ ਪ੍ਰਿਯੰਕਾ ਗਾਂਧੀ ਨੂੰ ਸਰਗਰਮ ਸਿਆਸਤ 'ਚ ਲਿਆਂਦਾ ਜਾਵੇ। 2019 ਦੀਆਂ ਚੋਣਾਂ ਨੂੰ ਕੁਝ ਹੀ ਮਹੀਨੇ ਬਾਕੀ ਨੇ ਤੇ ਅੱਜ ਕਾਂਗਰਸ ਨੇ ਇਤਿਹਾਸਿਕ ਫੈਸਲਾ ਲਿਆ ਹੈ। ਪ੍ਰਿਯੰਕਾ ਗਾਂਧੀ ਨੂੰ ਪੂਰਬੀ ਉੱਤਰ ਪ੍ਰਦੇਸ਼ ਦੇ ਜਨਰਲ ਸਕੱਤਰ ਵਜੋਂ ਸਰਗਰਮ ਰਾਜਨੀਤੀ 'ਚ ਉਤਾਰਿਆ ਹੈ। ਇਹਦੇ ਕੀ ਮਾਇਨੇ ਨੇ, ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਕੀ ਮਾਇਨੇ ਸਮਝੇ ਜਾਣੇ ਦੇ ਕਿ 19 ਦੇ ਇਲੈਕਸ਼ਨ ਤੋਂ ਪਹਿਲਾਂ ਪ੍ਰਿਯੰਕਾ ਗਾਂਧੀ ਨੂੰ ਸਰਗਰਮ ਸਿਆਸਤ 'ਚ ਉਤਾਰਿਆ ਗਿਆ ਹੈ?
ਦੇਖੋ, ਅਦਰਵਾਈਜ਼ ਤੇ ਪ੍ਰਿਯੰਕਾ ਗਾਂਧੀ ਸ਼ੁਰੂ ਤੋਂ ਹੀ ਸਿਆਸਤ ਦੇ ਵਿੱਚ ਤੇ ਰਹੀ ਹੈ। ਪਹਿਲੇ ਉਹ ਬੈਕਡੋਰ ਤੋਂ ਆਪਣੇ ਬ੍ਰਦਰ, ਜਿਹੜੇ ਹੁਣ ਕਾਂਗਰਸ ਦੇ ਪ੍ਰਧਾਨ ਨੇ ਰਾਹੁਲ ਗਾਂਧੀ, ਉਹਨਾਂ ਨੂੰ ਸਮੇਂ-ਸਮੇਂ ਤੇ ਐਡਵਾਈਸ ਦਿੰਦੀ ਸੀ। ਈਵਨ ਸਟ੍ਰੈਟੇਜੀਕਲ ਪਾਰਟ ਦੇ ਵਿੱਚ ਵੀ ਉਹਨਾਂ ਦਾ ਰੋਲ ਹੁੰਦਾ ਸੀਗਾ। ਹੁਣ ਅੱਜ ਜਿਹੜਾ ਇੱਕ ਵੱਡੀ ਅਨਾਉਂਸਮੈਂਟ ਕਾਂਗਰਸ ਨੇ ਕੀਤੀ ਹੈ ਕਿ ਪ੍ਰਿਯੰਕਾ ਗਾਂਧੀ ਨੂੰ ਮਹਾਸਚਿਵ ਬਣਾਉਣਾ, ਉਹ ਵੀ ਯੂਪੀ ਦਾ, ਪੂਰਬੀ ਯੂਪੀ ਦਾ। ਹੁਣ ਗੱਲ ਪੂਰਬੀ ਯੂਪੀ ਦੀ ਕਰੀਏ ਤੇ ਜਿਸ ਪੂਰਬੀ ਯੂਪੀ ਦਾ ਮਹਾਸਚਿਵ ਉਹਨਾਂ ਨੂੰ ਬਣਾਇਆ ਗਿਆ, ਉਹਦੇ ਵਿੱਚ 30 ਕੁ ਸੀਟਾਂ ਹੈਗੀਆਂ ਔਰ ਇਸ ਟਾਈਮ ਕਾਂਗਰਸ ਕੋਲ ਇੱਕ ਵੀ ਸੀਟ ਨਹੀਂ ਹੈਗੀ ਉਹਨਾਂ 30 ਸੀਟਾਂ ਤੋਂ। ਔਰ ਉਸ ਪੂਰਬੀ ਯੂਪੀ ਦਾ ਮਹਾਸਚਿਵ ਬਣਾਉਣ ਦਾ ਮਤਲਬ ਹੈ ਕਿ ਉਸ ਏਰੀਏ ਦੇ ਵਿੱਚ, ਜਿਹਦੇ ਵਿੱਚ ਕਾਂਗਰਸ ਦਾ ਖਾਤਾ ਵੀ ਨਹੀਂ ਖੁੱਲਿਆ ਸੀਗਾ, ਉਸ ਏਰੀਏ ਦੇ ਵਿੱਚ ਅਗਰ 1, 2, 3, 5 ਜਿੰਨੀ ਵੀ ਸੀਟਾਂ ਅਗਰ ਕਾਂਗਰਸ ਲੈ ਕੇ ਜਾਂਦੀ ਹੈ ਤਾਂ ਸਾਰਾ ਦਾ ਸਾਰਾ ਕ੍ਰੈਡਿਟ ਪ੍ਰਿਯੰਕਾ ਗਾਂਧੀ ਨੂੰ ਜਾਏਗਾ, ਔਰ ਅਗਰ ਸੀਟਾਂ ਨਹੀਂ ਲੈ ਕੇ ਜਾਂਦੀ ਹੈ ਤਾਂ ਖੈਰ ਅੱਗੇ ਜਾ ਕੇ ਦੇਖਿਆ ਜਾਏਗਾ। ਫਿਲਹਾਲ ਜਿਹੜੀ ਯੂਪੀ ਦੀ ਪੋਲੀਟੀਕਲ ਗਰਾਊਂਡ ਹੈਗਾ, ਉਹਦੇ ਵਿੱਚ 80 ਸੀਟਾਂ ਹੈਗੀਆਂ ਔਰ 80 ਵਿੱਚੋਂ ਫਿਲਹਾਲ ਕਾਂਗਰਸ ਕੋਲ ਸਿਰਫ 2 ਸੀਟਾਂ ਹੈਗੀਆਂ, ਉਹ ਵੀ ਅਮੇਠੀ ਤੇ ਰਾਏਬਰੇਲੀ। ਔਰ ਇਸ ਤਰ੍ਹਾਂ ਮੰਨਿਆ ਜਾ ਰਿਹਾ ਹੈ ਕਿ ਸ਼ਾਇਦ ਉਹ ਆਪਣੀ ਮਦਰ ਦੀ ਸੀਟ ਤੋਂ, ਸੋਨੀਆ ਗਾਂਧੀ ਉਹਨਾਂ ਦੀ ਸੀਟ ਤੋਂ, ਰਾਏਬਰੇਲੀ ਤੋਂ ਲੜ ਸਕਦੀ ਹੈ ਜਾਂ ਅਮੇਠੀ ਤੋਂ ਵੀ ਲੜ ਸਕਦੀ ਹੈ। ਪਰ ਉਹਦੇ ਨਾਲ ਨਾਲ ਇਹਨਾਂ 30 ਸੀਟਾਂ ਦੇ ਵਿੱਚ ਸਿਰਫ ਗੋਰਖਪੁਰ ਇੱਕ ਇਸ ਤਰ੍ਹਾਂ ਦੀ ਕਨਸਟੀਚੁਐਂਸੀ ਸੀਗੀ ਜਿਹਦੇ ਵਿੱਚੋਂ ਕਾਂਗਰਸ ਨੰਬਰ 2 ਤੇ ਆਈ ਸੀ। ਬਾਕੀ ਸਾਰੀ ਕਨਸਟੀਚੁਐਂਸੀ ਦੇ ਵਿੱਚ ਨੰਬਰ 3 ਜਾਂ ਨੰਬਰ 4 ਤੇ ਹਜੇ ਤੱਕ ਕਾਂਗਰਸ ਪਿਛਲੇ 2014 ਦੇ ਇਲੈਕਸ਼ਨ ਵਿੱਚ ਆਈ ਹੈ। ਹੁਣ ਉਹ ਕਿਉਂਕਿ ਯੂਪੀ ਦੇ ਸੀਐਮ ਆਦਿੱਤਿਆ ਯੋਗੀ ਉਹਨਾਂ ਦਾ ਏਰੀਆ ਹੈਗਾ, ਔਰ ਨਾਲ ਨਾਲ ਪਿਛਲੇ ਦਿਨੋਂ ਤੁਸੀਂ ਦੇਖਿਆ ਹੋਵੇਗਾ ਕਿ ਬਹੁਜਨ ਸਮਾਜ ਪਾਰਟੀ ਦਾ ਤੇ ਸਮਾਜਵਾਦੀ ਪਾਰਟੀ ਦਾ ਵੀ ਇੱਕ ਅਲਾਈਅੰਸ ਹੋਇਆ ਸੀਗਾ। ਉਸ ਅਲਾਈਅੰਸ ਤੋਂ ਕਾਂਗਰਸ ਨੂੰ ਬਾਹਰ ਰੱਖਿਆ ਗਿਆ ਸੀ, ਜਦ ਕਿ ਪਹਿਲੇ ਇਹ ਆਈਡੀਆ ਚੱਲ ਰਿਹਾ ਸੀਗਾ ਕਿ ਮਹਾਗਠਬੰਧਨ ਜਿਹੜਾ ਵੀ ਯੂਪੀ 'ਚ ਬਣੇਗਾ ਉਹਦੇ ਵਿੱਚ ਕਾਂਗਰਸ ਵੀ ਇੱਕ ਪਾਰਟ ਹੋਏਗੀ। ਔਰ ਜਦ ਇਹ ਅਲਾਈਅੰਸ ਦੀ ਗੱਲ ਚੱਲਦੀ ਸੀਗੀ, ਚਾਹੇ ਉਹ ਬੀਐਸਪੀ ਹੋਏ ਜਾਂ ਸਮਾਜਵਾਦੀ ਪਾਰਟੀ ਹੋਏ, ਇਹ ਮੰਨਿਆ ਜਾ ਰਿਹਾ ਸੀਗਾ ਕਿ ਕਾਂਗਰਸ ਨੂੰ 6 ਤੋਂ 8 ਸੀਟਾਂ ਮਿਲ ਸਕਦੀ ਹੈ। ਯਾਨੀ 80 ਵਿੱਚੋਂ ਇੱਕ ਨੈਸ਼ਨਲ ਪਾਰਟੀ ਅਗਰ 6 ਤੋਂ 8 ਸੀਟਾਂ ਲੜਨਗੀਆਂ ਤੇ ਉਹ ਜਿੱਤਣਗੀ ਕਿੰਨੀਆਂ ਔਰ ਹਾਰਨਗੇ ਕਿੰਨੀਆਂ। ਤੇ ਹੁਣ ਇੱਕ ਪੋਲੀਟੀਕਲ ਗਰਾਊਂਡ ਤਿਆਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਯੂਪੀ ਦੇ ਵਿੱਚ ਕਾਂਗਰਸ ਦੁਆਰਾ। ਇੱਕ ਟਾਈਮ ਹੁੰਦਾ ਸੀਗਾ ਇੰਦਰਾ ਗਾਂਧੀ ਦਾ ਜਦ ਯੂਪੀ ਦੇ ਵਿੱਚ ਕੋਈ ਹੋਰ ਪੋਲੀਟੀਕਲ ਪਾਰਟੀ ਹੁੰਦੀ ਨਹੀਂ ਸੀਗੀ, ਔਰ ਬੀਜੇਪੀ ਵੀ ਕਦੀ ਵੀ ਜਦ ਵੀ ਯੂਪੀ ਦੇ ਇਲੈਕਸ਼ਨ ਲੜਦੀ ਸੀਗੀ ਤੇ ਅਲਾਈਅੰਸ ਨਾਲ ਲੜਦੀ ਸੀਗੀ। ਯਾਨੀ ਬੀਐਸਪੀ ਔਰ ਸਮਾਜਵਾਦੀ ਪਾਰਟੀ ਦੇ ਅਲਾਈਅੰਸ ਹੋਣ ਤੋਂ ਬਾਵਜੂਦ ਉੱਥੇ ਇੱਕ ਪੋਲੀਟੀਕਲ ਸਪੇਸ ਹੈਗਾ, ਕਿਉਂਕਿ ਅਗਰ ਬੀਜੇਪੀ ਸਰਕਾਰ ਦੇ ਖਿਲਾਫ ਵੋਟ ਪੈਂਦੇ ਹੈ, ਹੁਣ ਤੁਸੀਂ ਇਸ ਅਲਾਈਅੰਸ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਬਹੁਜਨ ਸਮਾਜ ਪਾਰਟੀ ਔਰ ਸਮਾਜਵਾਦੀ ਪਾਰਟੀ ਦੇ ਅਲਾਈਅੰਸ ਦੇ ਨਾਲ ਕੀ ਹੋਏਗਾ ਯੂਪੀ ਦੇ ਵਿੱਚ। ਭਾਵੇਂ ਉੱਤਲੇ ਪੱਧਰ ਦੇ ਉੱਤੇ ਮਾਇਆਵਤੀ ਉਹਨਾਂ ਨੇ ਔਰ ਅਖਿਲੇਸ਼ ਯਾਦਵ ਉਹਨਾਂ ਨੇ, ਜਿਹੜੇ ਇੱਕ ਦੂਜੇ ਦੇ ਦੁਸ਼ਮਣ, ਪੋਲੀਟੀਕਲ ਦੁਸ਼ਮਣ ਮੰਨੇ ਜਾਂਦੇ ਸੀ, ਉਹਨਾਂ ਨੇ ਹੱਥ ਮਿਲਾ ਲਿਆ, ਪਰ ਜਿਹੜੇ ਵੋਟਰ ਹੈਗੇ ਆ ਜਾਂ ਗਰਾਊਂਡ ਲੈਵਲ ਦੇ ਲੀਡਰ ਹੈਗੇ ਆ, ਉਹਨਾਂ ਦੇ ਵਿੱਚ ਡਿਫਰੈਂਸਸ ਹਜੇ ਤੱਕ ਹੈਗੇ ਆ, ਕਿਉਂਕਿ ਹਮੇਸ਼ਾ ਸਮਾਜਵਾਦੀ ਪਾਰਟੀ ਦੇ ਵਰਕਰ ਔਰ ਬਹੁਜਨ ਸਮਾਜਵਾਦੀ ਦੇ ਪਾਰਟੀ ਦੇ ਵਰਕਰ ਇੱਕ ਦੂਜੇ ਦੇ ਦੁਸ਼ਮਣ ਮੰਨੇ ਜਾਂਦੇ ਸੀ। ਉਹ ਲੜਾਈ ਹੇਠਲੇ ਪੱਧਰ ਤੱਕ ਹਜੇ ਤੱਕ ਹੈਗੀ ਹੈ ਕਿ ਅਗਰ ਸਪੋਜ਼ BJP versus Bahujan Samaj party ਔਰ ਸਮਾਜਵਾਦੀ ਪਾਰਟੀ ਅਗਰ ਦੋਨੋਂ ਆਪਣੇ ਆਪਣੇ ਡੈਡੀਕੇਟਿਡ ਵੋਟ ਬੈਂਕ ਲੈ ਵੀ ਜਾਂਦੇ ਨੇ, ਕੀ ਉਹ ਬੀਜੇਪੀ ਨੂੰ ਹਰਾ ਪਾਣਗੇ? ਪਰ ਇਹ ਕਾਂਗਰਸ ਦੀ ਇੱਕ ਥਰਡ ਫੋਰਸ ਤਰੀਕੇ ਨਾਲ ਅਗਰ ਉੱਥੇ ਐਂਟਰੀ ਹੁੰਦੀ ਹੈ ਤੇ ਜਿਹੜਾ ਡਿਵੀਜ਼ਨ ਆਫ ਵੋਟ ਹੈ ਸਮਾਜਵਾਦੀ ਪਾਰਟੀ ਦਾ ਔਰ ਬਹੁਜਨ ਸਮਾਜ ਪਾਰਟੀ ਦਾ ਇੰਟੈਕਟ ਹੁੰਦੇ ਹੋਏ ਵੀ, ਜਿਹੜਾ ਐਂਟੀ ਬੀਜੇਪੀ ਵੋਟ ਹੈ, ਜਿਹੜਾ ਹਿੰਦੂਆਂ ਦਾ ਵੋਟ ਹੈ ਜਾਂ ਹੋਰ ਵੋਟ ਹੈਗਾ, ਉਹ ਕਾਂਗਰਸ ਦੀ ਵੱਲ ਜਾਣ ਦੀ ਸੰਭਾਵਨਾ ਹੋ ਸਕਦੀ ਹੈ। ਔਰ ਇਹ ਮਾਸਟਰ ਸਟ੍ਰੋਕ ਅਗਰ ਕਹੀਏ ਕਿ ਸੋਨੀਆ ਗਾਂਧੀ ਨੂੰ ਮਹਾਸਚਿਵ ਬਣਾਉਣਾ, ਉਹ ਵੀ ਪੂਰਬੀ ਯੂਪੀ ਦਾ, ਇਹ ਕਾਂਗਰਸ ਦਾ ਇੱਕ ਮਹਾ ਸਟ੍ਰੋਕ, ਇੱਕ ਮਾਸਟਰ ਸਟ੍ਰੋਕ ਨੂੰ ਆਪਾਂ ਤਰੀਕੇ ਨਾਲ ਲੈ ਸਕਦੇ ਹਾਂ।
ਤੁਸੀਂ ਕਿਹਾ ਕਿ ਇੱਕ ਸਮਾਂ ਸੀ ਇੰਦਰਾ ਗਾਂਧੀ ਹੋਰਾਂ ਦਾ, ਜਿਸ ਵਕਤ ਯੂਪੀ 'ਚ ਦੂਸਰੀ ਪਾਰਟੀ ਨਹੀਂ ਸੀ। ਪ੍ਰਿਯੰਕਾ ਗਾਂਧੀ ਨੂੰ ਵੀ ਇੰਦਰਾ ਗਾਂਧੀ ਵਜੋਂ ਦੇਖਿਆ ਜਾਂਦਾ। ਤੁਹਾਨੂੰ ਲੱਗਦਾ ਹੈ ਕਿ ਉਹ ਇਤਿਹਾਸ ਜਾਂ ਉਹ ਸਮਾਂ ਦੁਹਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਦੇਖੋ, 16 ਸਾਲ ਦੀ ਉਮਰ ਦੇ ਵਿੱਚ ਜਦ ਪ੍ਰਿਯੰਕਾ ਗਾਂਧੀ ਨੇ ਆਪਣੀ ਸਪੀਚ ਦਿੱਤੀ ਸੀਗੀ ਤੇ ਉਸ ਟਾਈਮ ਅਖਬਾਰਾਂ ਦੇ ਵਿੱਚ ਇੱਕ ਬਹੁਤ ਵੱਡੀ ਸੁਰਖੀ ਬਣੀ ਸੀ ਕਿ ਪ੍ਰਿਯੰਕਾ ਗਾਂਧੀ ਦੇ ਵਿੱਚ ਉਹਦੀ ਨਾਨੀ ਇੰਦਰਾ ਗਾਂਧੀ ਦੀ ਛਵੀ ਮਿਲਦੀ ਹੈ। ਬਹੁਤ ਵਾਰ ਇੱਦਾਂ ਦੀ ਅਟਕਲਾਂ ਲੱਗੀ ਕਿ ਵੀ ਰਾਹੁਲ ਗਾਂਧੀ ਦੀ ਬਜਾਏ ਅਗਰ ਪ੍ਰਿਯੰਕਾ ਗਾਂਧੀ ਕਾਂਗਰਸ ਦੀ ਕਮਾਨ ਸੰਭਾਲਦੀ ਹੈ ਤੇ ਸ਼ਾਇਦ ਜ਼ਿਆਦਾ ਅੱਛੀ ਸਕਸੈਸ ਪਾਰਟੀ ਨੂੰ ਮਿਲ ਸਕਦੀ ਹੈ। ਪਰ 2019 ਦੀ ਇਲੈਕਸ਼ਨ ਤੋਂ ਥੋੜ੍ਹਾ ਜਿਹਾ ਪਹਿਲੇ ਜਾਂ 2-3 ਮਹੀਨੇ ਪਹਿਲੇ ਪ੍ਰਿਯੰਕਾ ਗਾਂਧੀ ਨੂੰ ਉਹ ਵੀ ਯੂਪੀ ਤੋਂ ਉਤਾਰਨਾ, ਉਹ ਆਪਣੇ ਆਪ ਵਿੱਚ ਮਾਸਟਰ ਸਟ੍ਰੋਕ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਹੈ ਕਿ ਕਾਂਗਰਸ ਦਾ ਇੱਕ ਮਾਸਟਰ ਸਟ੍ਰੋਕ ਸਾਬਿਤ ਹੋ ਸਕਦਾ ਹੈ। ਕਾਰਨ ਕਿ 80 ਸੀਟਾਂ ਵਿੱਚੋਂ ਫਿਲਹਾਲ 2014 ਦੇ ਵਿੱਚ 73 ਸੀਟਾਂ ਬੀਜੇਪੀ ਨੇ ਜਿੱਤੀ ਸੀਗੀ। 73 ਤੋਂ ਬਾਅਦ ਹਾਲਾਂਕਿ ਉਹ ਦੋ ਸੀਟਾਂ ਸਮਾਜਵਾਦੀ ਪਾਰਟੀ ਔਰ ਬਹੁਜਨ ਸਮਾਜ ਪਾਰਟੀ ਦਾ ਜਦ ਅਲਾਇੰਸ ਹੋਇਆ, ਗੋਰਖਪੁਰ ਔਰ ਫੂਲਪੁਰ, ਉਹ ਹਾਰ ਗਏ, ਔਰ ਇੱਕ ਰਾਸ਼ਟਰੀ ਲੋਕ ਦਲ ਨੇ ਵੀ ਇੱਕ ਸੀਟ ਹਰਾਈ ਸੀ, ਜਿਹਦਾ ਅਲਾਇੰਸ ਵੀ ਸਮਾਜਵਾਦੀ ਪਾਰਟੀ ਤੇ ਬਹੁਜਨ ਸਮਾਜ ਪਾਰਟੀ ਦੇ ਨਾਲ। ਤੀਜਾ ਜਿਹੜਾ ਅਲਾਇੰਸ ਪਾਰਟਨਰ ਹੈਗਾ, ਉਹ ਰਾਸ਼ਟਰੀ ਲੋਕ ਦਲ ਹੈਗਾ। ਇਹਨਾਂ ਤਿੰਨਾਂ ਦੇ ਅਲਾਇੰਸ ਦੇ ਬਾਵਜੂਦ ਵੀ 80 ਸੀਟਾਂ ਦੇ ਉੱਤੇ ਅਗਰ ਕਾਂਗਰਸ ਲੜਦੀ ਹੈ, ਕਿਉਂਕਿ ਉਹਨਾਂ ਕੋਲ ਸਿਰਫ ਦੋ ਸੀਟਾਂ ਸੀਗੀ ਪਹਿਲੇ, ਜੇ 8, 10, 15 ਜਾਂ ਜਿੰਨੀ ਵੀ ਸੀਟਾਂ ਜਿੱਤਣ ਦੇ ਵਿੱਚ ਅਗਰ ਉਹ ਸਕਸੈਸ ਪ੍ਰਾਪਤ ਕਰਦੀ ਹੈ, ਉਹ ਕਾਂਗਰਸ ਦੀ ਸਿੱਧੇ ਸਿੱਧਾ ਗੇਨ ਹੋਏਗਾ। ਔਰ ਜੇ ਨੈਸ਼ਨਲ ਪਾਰਟੀ ਨੇ ਕੋਈ ਸਰਕਾਰ ਬਣਾਉਣੀ ਹੈ, ਯਾਨੀ ਕਾਂਗਰਸ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਜਿਨ੍ਹਾਂ ਨੇ 60 ਸਾਲ ਤੋਂ ਵੱਧ ਭਾਰਤ ਦੇ ਉੱਤੇ ਜਾਂ ਦੇਸ਼ ਦੇ ਉੱਤੇ ਕੇਂਦਰ ਦੇ ਵਿੱਚ ਰਾਜ ਕੀਤਾ ਹੈ। ਉਸ ਪਾਰਟੀ ਨੂੰ ਆਪਣੀ ਸਰਵਾਈਵਲ ਦੇ ਵਾਸਤੇ ਯੂਪੀ ਦੇ ਵਿੱਚ ਲੜਨਾ ਪਏ, ਇਹ ਇੱਕ ਬੁਰੀ ਸਥਿਤੀ ਸੀਗੀ। ਔਰ ਇਹ ਮੰਨਿਆ ਜਾਂਦਾ ਸੀਗਾ ਕਿ ਅਗਰ 80 ਸੀਟਾਂ ਯੂਪੀ ਦੇ ਵਿੱਚ ਅਗਰ ਕਾਂਗਰਸ ਆਪਣੀ ਸਰਵਾਈਵਲ ਰਿਵਾਈਵ ਨਹੀਂ ਕਰ ਸਕਦੀ, ਤੇ ਉਹਨਾਂ ਦਾ ਕੇਂਦਰ ਦੇ ਵਿੱਚ ਸਰਕਾਰ ਬਣਾਉਣਾ ਲਗਭਗ ਨਾਮੁਮਕਿਨ ਸੀਗਾ। ਉਹਦੇ ਵਾਸਤੇ ਉਹਨਾਂ ਨੂੰ ਅਲਾਈਅੰਸ ਪਾਰਟਨਰ ਦੀ ਲੋੜ ਪੈ ਸਕਦੀ। ਮੈਨੂੰ ਇਹ ਲੱਗਦਾ ਕਿ ਯੂਪੀ ਦੇ ਰਿਜ਼ਲਟ, ਖਾਸ ਕਰਕੇ ਪ੍ਰਿਯੰਕਾ ਗਾਂਧੀ ਦੇ ਆਉਣ ਤੋਂ ਬਾਅਦ, ਕੁਝ ਸਰਪ੍ਰਾਈਜ਼ਸ ਯੂਪੀ ਦੇਸ਼ ਨੂੰ ਦੇ ਸਕਦੀ ਹੈ ਔਰ ਉਹਦੇ ਵਿੱਚ ਕਾਂਗਰਸ ਜੋ ਸਿਰਫ 2 ਸੀਟਾਂ 2014 ਦੇ ਵਿੱਚ ਜਿੱਤ ਪਾਈ ਸੀ, ਉਹ ਸ਼ਾਇਦ ਆਪਣੀ ਸੰਖਿਆ ਕਾਫੀ ਜ਼ਿਆਦਾ ਉੱਥੇ ਵਧਾ ਸਕਦੀ ਹੈ।
ਭਾਸਕਰ ਸਾਹਿਬ, ਇਸੇ ਵਿਚਾਲੇ ਵਿਰੋਧੀ ਪਾਰਟੀਆਂ ਦੇ ਹਮਲੇ ਵੀ ਤਿੱਖੇ ਹੋ ਗਏ ਨੇ। ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਕਿ ਕਾਂਗਰਸ ਪਰਿਵਾਰਵਾਦੀ ਰਾਜਨੀਤੀ ਕਰਦਾ ਹੈ ਤੇ ਪ੍ਰਿਯੰਕਾ ਗਾਂਧੀ ਦੀ ਜਿਹੜੀ ਉਹਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ, ਇਹ ਵੀ ਇੱਕ ਪਰਿਵਾਰਵਾਦ ਵੱਲ ਇਸ਼ਾਰਾ ਕਰਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਪਰਿਵਾਰਵਾਦ ਦਾ ਜਿਹੜਾ ਮੁੱਦਾ ਹੈ, ਉਹ ਲੋਕਾਂ 'ਚ ਜਾਵੇਗਾ ਕਿ ਪ੍ਰਿਯੰਕਾ ਗਾਂਧੀ ਦੇ ਰੂਪ 'ਚ ਫਿਰ ਪਰਿਵਾਰਵਾਦ ਕੀਤਾ ਗਿਆ ਹੈ ਗਾਂਧੀ ਪਰਿਵਾਰ ਵੱਲੋਂ?
ਦੇਖੋ, ਇਹ ਐਲੀਗੇਸ਼ਨਸ ਕਾਂਗਰਸ ਦੇ ਵਿੱਚ ਜਦ ਇੰਦਰਾ ਗਾਂਧੀ ਹੁੰਦੀ ਸੀ ਤਦ ਵੀ ਲੱਗਦੇ ਸੀਗੇ, ਪਰ ਇੰਦਰਾ ਗਾਂਧੀ ਨੇ ਲਗਾਤਾਰ ਜਿੱਤ ਪ੍ਰਾਪਤ ਕੀਤੀ। ਸਿਰਫ 1970 ਦੇ ਵਿੱਚ ਜਦ ਉਹਨਾਂ ਨੇ 75 ਦੇ ਵਿੱਚ ਐਮਰਜੈਂਸੀ ਲਾਈ ਸੀਗੀ, ਉਸ ਤੋਂ ਬਾਅਦ ਇੱਕ ਵਾਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਜਦ ਤੱਕ ਇੰਦਰਾ ਗਾਂਧੀ ਜਿੱਤਦੀ ਸੀਗੀ, ਬੀਜੇਪੀ ਜਾਂ ਉਸ ਟਾਈਮ ਜਨਸੰਘ ਹੁੰਦੀ ਸੀਗੀ, ਉਹਨਾਂ ਦਾ ਇੱਕੋ ਹੀ ਐਲੀਗੇਸ਼ਨ ਕਾਂਗਰਸ ਦੇ ਉੱਤੇ ਹੁੰਦਾ ਸੀਗਾ ਕਿ ਇਹ ਡਾਇਨੈਸਟੀ ਰੂਲ ਯਾਨੀ ਪਰਿਵਾਰਵਾਦ ਨੂੰ ਬੜਾਵਾ ਦਿੰਦੇ ਆ, ਔਰ ਉਹੀ ਐਲੀਗੇਸ਼ਨ ਅੱਜ ਤੱਕ ਚੱਲਦਾ ਰਿਹਾ। ਪਰ ਜਦ ਵੀ ਪਰਿਵਾਰ ਦੇ ਇੱਕ ਵਾਰ ਮੌਕਾ ਆਇਆ ਸੀਗਾ ਜਦ ਸੀਤਾਰਾਮ ਕੇਸਰੀ ਨੂੰ ਕਾਂਗਰਸ ਦਾ ਅਧਿਅਕਸ਼ ਬਣਾਇਆ ਗਿਆ ਸੀ, ਤਾਂ ਕਾਂਗਰਸ ਸਭ ਤੋਂ ਥੱਲੇ ਵਾਲੇ ਲੈਵਲ ਤੇ ਚਲੀ ਗਈ ਸੀ। ਜਦ ਜਦ ਕਾਂਗਰਸ ਦੇ ਵਿੱਚ ਗਾਂਧੀ ਪਰਿਵਾਰ ਆਇਆ ਤੇ ਕਾਂਗਰਸ ਨੇ ਤਰੱਕੀ ਕੀਤੀ ਹੈ। ਔਰ ਪਿਛਲੀ ਵਾਰ ਦੇਖਿਆ ਹੋਏਗਾ, 44 ਸੀਟਾਂ ਕਾਂਗਰਸ ਦੀ ਆਈ ਸੀਗੀ 2014 ਦੇ ਵਿੱਚ, ਤੇ ਐਤਕੀ ਉਮੀਦ ਕੀਤੀ ਜਾਂਦੀ ਹੈ ਕਿ 100, 150 ਜਾਂ 200 ਦੇ ਕਰੀਬ ਹੀ ਕਾਂਗਰਸ ਲੈ ਕੇ ਜਾਂਦੀ ਹੈ। ਇਸ ਕਰਕੇ ਇਹ ਜਿਹੜਾ ਡਾਇਨੈਸਟੀ ਰੂਲ ਵਾਲਾ ਐਲੀਗੇਸ਼ਨ ਹੈਗਾ ਜਾਂ ਇਸ ਗੱਲ ਦਾ ਇਸ਼ੂ ਸਿਆਸੀ ਸਟੇਜਾਂ ਤੋਂ ਵਿੱਚ ਬਣਾਇਆ ਜਾਏਗਾ, ਤੇ ਇਹਦਾ ਬਹੁਤ ਜ਼ਿਆਦਾ ਫਾਇਦਾ ਕਿਸੇ ਨੂੰ ਨਹੀਂ ਹੋਣ ਵਾਲਾ, ਕਿਉਂਕਿ ਇਹ ਗੱਲ ਲੋਕਾਂ ਨੇ ਐਕਸੈਪਟ ਕਰ ਲਈ ਹੈ ਕਿ ਗਾਂਧੀ ਪਰਿਵਾਰ ਤੋਂ ਮਾਈਨਸ ਕਾਂਗਰਸ ਦੀ ਗਤੀ ਬਹੁਤੀ ਨਹੀਂ ਹੈਗੀ।
ਭਾਸਕਰ ਸਾਹਿਬ, ਪ੍ਰਿਯੰਕਾ ਗਾਂਧੀ ਦੀ ਨਿਯੁਕਤੀ ਨੂੰ ਐਨਾਲਾਈਜ਼ ਕੀਤਾ ਜਾਵੇ, ਇੱਕ ਸ਼ਬਦ ਬੋਲਣਾ ਹੋਵੇ, ਕੀ ਕਹੋਗੇ?
ਦੇਖੋ, ਬਹੁਤ ਵੱਡੇ ਸਰਪ੍ਰਾਈਜ਼ਸ ਵੀ ਦੇਸ਼ ਨੂੰ ਵੀ ਔਰ ਕਾਂਗਰਸ ਨੂੰ ਵੀ ਮਿਲ ਸਕਦੇ ਹੈ। ਉਹ ਸਰਪ੍ਰਾਈਜ਼ਸ ਕਾਂਗਰਸ ਵਾਸਤੇ ਬਹੁਤ ਚੰਗੇ ਹੋ ਸਕਦੇ ਹੈ, ਕਾਰਨ ਕਿ ਪ੍ਰਿਯੰਕਾ ਗਾਂਧੀ ਹਜੇ ਬੈਕ ਡੋਰ ਤੋਂ ਜਿਹੜੀ Politics ਨੂੰ, ਕਾਂਗਰਸ ਦੀ Politics ਨੂੰ ਸੰਭਾਲਦੀ ਸੀਗੀ, ਅੱਜ ਉਹ ਫਰੰਟ ਰੋ ਤੇ ਆ ਗਈ ਹੈ। ਔਰ ਪ੍ਰਿਯੰਕਾ ਗਾਂਧੀ ਦੇ ਖਿਲਾਫ ਇੱਕੋ ਹੀ ਨੈਗੇਟਿਵ ਪੁਆਇੰਟ ਜਾਂਦਾ ਹੈ ਕਿ ਜੋ ਉਹਨਾਂ ਦੇ ਹਸਬੈਂਡ ਦਾ ਡਿਫਰੈਂਟ ਕੇਸਿਸ ਦੇ ਵਿੱਚ ਫਸਿਆ ਹੋਣਾ ਜਾਂ ਉਹਨਾਂ ਦੇ ਖਿਲਾਫ ਜ਼ਮੀਨ ਘੁਟਾਲੇ ਦੇ ਮਾਮਲੇ ਦਾ ਦਰਜ ਹੋਣਾ, ਉਸ ਐਲੀਗੇਸ਼ਨਸ ਨੂੰ ਪ੍ਰਿਯੰਕਾ ਗਾਂਧੀ ਕਿੱਦਾਂ ਸਾਂਭਦੀ ਹੈ, ਇਹ ਇੱਕ ਬਹੁਤ ਵੱਡਾ ਚੈਲੰਜ ਪ੍ਰਿਯੰਕਾ ਗਾਂਧੀ ਵਾਸਤੇ ਵੀ ਹੋਏਗਾ ਔਰ ਇਹ ਕਾਂਗਰਸ ਵਾਸਤੇ ਵੀ ਬਹੁਤ ਵੱਡਾ ਚੈਲੰਜ ਹੋਏਗਾ ਕਿ ਇੱਕ ਪਾਸੇ ਜਿਹੜੇ ਐਲੀਗੇਸ਼ਨਸ ਹਰਿਆਣਾ ਦੇ ਵਿੱਚ ਰੋਬਰਟ ਵਾਡਰਾ ਦੇ ਖਿਲਾਫ ਲੱਗਦੇ ਸੀਗੇ, ਉਹਨਾਂ ਐਲੀਗੇਸ਼ਨਾਂ ਨੂੰ ਦਰਕਿਨਾਰੇ ਕਰਦੇ ਹੋਏ ਪ੍ਰਿਯੰਕਾ ਗਾਂਧੀ ਨੂੰ ਆਪਣੀ ਲੀਡਰਸ਼ਿਪ ਉਭਾਰਨੀ ਪਏਗੀ ਔਰ ਉਮੀਦ ਕੀਤੀ ਜਾਂਦੀ ਹੈ ਕਿ ਪ੍ਰਿਯੰਕਾ ਗਾਂਧੀ ਨੂੰ ਜਦ ਵੀ ਕਾਂਗਰਸ ਜਾਂ ਗਾਂਧੀ ਪਰਿਵਾਰ ਦਾ ਜ਼ਿਕਰ ਹੁੰਦਾ ਹੈ, ਉਹਦੇ ਵਿੱਚ ਪ੍ਰਿਯੰਕਾ ਗਾਂਧੀ ਤੋਂ ਬਹੁਤ ਐਕਸਪੈਕਟੇਸ਼ਨ ਪਾਰਟੀ ਨੂੰ ਵੀ ਸੀਗੀ ਔਰ ਦੇਸ਼ ਦੇ ਲੋਕਾਂ ਨੂੰ ਵੀ ਸੀਗੀ। ਉਮੀਦ ਹੈ ਕਿ ਉਹ ਐਕਸਪੈਕਟੇਸ਼ਨਸ ਹੁਣ ਖਰੀ ਉਤਰਨਗੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਸੋ ਇਹ ਸਨ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ, ਜਿਨ੍ਹਾਂ ਨੇ ਪ੍ਰਿਯੰਕਾ ਗਾਂਧੀ ਦੀ ਨਵੀਂ ਨਿਯੁਕਤੀ ਉੱਤੇ ਟਿੱਪਣੀ ਕੀਤੀ ਹੈ ਕਿ ਹੈਰਾਨੀਜਨਕ ਨਤੀਜੇ ਆ ਸਕਦੇ ਨੇ ਤੇ ਨਤੀਜੇ ਕਾਂਗਰਸ ਦੇ ਹੱਕ 'ਚ ਭੁਗਤ ਸਕਦੇ ਨੇ। ਕੈਮਰਾਮੈਨ ਰਵੀ ਦੇ ਨਾਲ ਕਰਨ ਸ਼ਰਮਾ, tv punjab, ਜਲੰਧਰ।